ਵਾਹਿਗੁਰੂ ਜੀ। ਮੈਂ ਤਾਣ ਦੀਬਾਣ, ਤੂੰ ਹੈ ਮੇਰੇ ਸੁਆਮੀ। ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ, ਜਿਸ ਪਹਿ ਕਰੋ ਬੇਨੰਤੀ। ਮੇਰਾ ਦੁਖ ਸੁਖ ਤੁਝ ਹੀ ਪਾਸ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂਦ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਐਥੈ ਓਥੈ ਰਖਵਾਲਾ। ਪ੍ਰਭ ਸਤਿਗੁਰ ਦੀਨ ਦਇਆਲਾ। ਦਾਸ ਆਪਣੇ ਆਪ ਰਾਖੇ। ਘਟ ਘਟ ਸ਼ਬਦ ਸੁਭਾਖੇ। ਐਥੈ ਓਥੈ ਰਖਵਾਲਾ। ਪ੍ਰਭ ਸਤਿਗੁਰ ਦੀਨ ਦਇਆਲਾ। ਦਾਸ ਆਪਣੇ ਆਪ ਰਾਖੇ। ਘਟ ਘਟ ਸ਼ਬਦ ਸੁਭਾਖੇ। ਗੁਰ ਕੇ ਚਰਨਾ ਉਪਰ ਬਲ ਜਾਈ। ਦਿਨਸ ਰੈਨਾ ਸਾਸ ਸਾਸ ਸਮਾਲੀ। ਪੂਰਨਾ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ।
ਸੱਚੇ ਦਾ ਸੱਚਾ ਢੋਆ। ਤੇਰੀ ਭਗਤ ਵਡਿਆਈ, ਪਾਈ ਨਾਨਕ ਪ੍ਰਭ ਸਰਣਾਈ। ਆਪ ਸਹਾਈ ਹੋਵਾ, ਸੱਚੇ ਦਾ ਸੱਚਾ ਢੋਆ। ਤੇਰੀ ਭਗਤ ਵਡਿਆਈ, ਪਾਈ ਨਾਨਕ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਵਿੱਤਰ ਸਥਾਨ ਦਾ ਨਾਮ Gurudwara Bal Leela Maini ਸੰਗਤ ਹੈ।
ਇਸ ਪਵਿੱਤਰ ਸਥਾਨ ਤੇ ਪਟਨੇ ਦੇ ਰਾਜਾ ਫਤਿਹ ਚੰਦ ਮੈਣੀ ਖੱਤਰੀ ਦੇ ਮਹਲ ਸਨ। ਉਸ ਦੀ ਰਾਣੀ ਦੇ ਨਾਮ ਬਿਸ਼ੰਬਰਾ ਦੇਵੀ ਸੀ। ਉਹਨਾਂ ਦਾ ਘਰ ਕੋਈ ਔਲਾਦ ਨਹੀਂ ਸੀ। ਇਸ ਕਰਕੇ ਰਾਜਾ ਤੇ ਰਾਣੀ ਦੇ ਮਨ ਵਿੱਚ ਪੁੱਤਰ ਦੀ ਕਾਮਨਾ ਰਹਿੰਦੀ ਸੀ। ਬਾਲ ਗੁਰੂ ਗੋਬਿੰਦ ਸਿੰਘ ਜੀ ਬਾਲ ਅਵਸਥਾ ਵਿੱਚ ਆਪਣੇ ਸਾਥੀ ਬੱਚਿਆਂ ਨੂੰ ਨਾਲ ਲੈ ਕੇ ਪਟਨੇ ਸ਼ਹਿਰ ਦੀਆਂ ਗਲੀਆਂ ਵਿਖੇ ਅਨੇਕ ਪ੍ਰਕਾਰ ਦੇ ਕੌਤਕ ਅਤੇ ਲੀਲਾ ਕਰਦੇ ਹੋਏ ਜਦੋਂ ਵੀ ਇਸ ਰਾਜੇ ਦੇ ਮਹੱਲਾ ਬੁਲਾਉਂਦੇ ਤਾਂ ਉਹਨਾਂ ਦਾ ਮਨਮੋਹਨਾ ਬਾਲ ਸਰੂਪ ਦੇਖ ਕੇ ਰਾਣੀ ਦੇ ਮਨ ਵਿੱਚ ਉਮੰਗ ਉੱਠਦੀ ਹੈ ਕਿ ਮੇਰੀ ਗੋਦ ਵਿੱਚ ਵੀ ਇਹੋ ਜਿਹਾ ਲਾਲ ਪੁੱਤਰ ਹੋਵੇ। ਬਾਲ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੂੰ ਪਟਨੇ ਦੇ ਲੋਕੀ ਬਾਲਾ ਪ੍ਰੀਤਮ ਜੀ ਆਖਿਆ ਕਰਦੇ ਸਨ, ਉਹ ਜਾਣੀ ਜਾਣ ਸਤਿਗੁਰੂ ਰਾਣੀ ਦੇ ਮਨ ਦੀ ਇੱਛਾ ਨੂੰ ਸਮਝ ਕੇ ਇੱਕ ਦਿਨ ਸਾਥੀ ਬੱਚਿਆਂ ਨੂੰ ਨਾਲ ਲੈ ਕੇ ਖੇਡਦੇ ਖੇਡਦੇ ਮਹਲ ਦੇ ਅੰਦਰ ਆ ਕੇ ਰਾਣੀ ਦੀ ਗੋਦ ਵਿੱਚ ਬੈਠ ਗਏ। ਰਾਣੀ ਨੇ ਬਾਲਾ ਪ੍ਰੀਤਮ ਪਾਸੋਂ ਵਰਦਾਨ ਮੰਗਿਆ, ਮੇਰੇ ਘਰ ਪੁੱਤਰ ਦੀ ਦਾਤ ਬਖਸ਼ੋ। ਤਾਂ ਗੁਰੂ ਜੀ ਨੇ ਆਖੀ ਕਿ ਹੇ ਮਾਤਾ ਜੀ, ਤੁਹਾਡੇ ਮਨ ਦੀ ਇਹ ਇੱਛਾ ਹੈ ਕਿ ਮੇਰੇ ਘਰ ਤੇਰੇ ਵਰਗਾ ਪੁੱਤਰ ਹੋਵੇ, ਸੋ ਮੇਰੇ ਜਿਹਾ ਤਾਂ ਦੁਨੀਆ ਵਿੱਚ ਦੂਜਾ ਕੋਈ ਹੋ ਨਹੀਂ ਸਕਦਾ ਹੈ। ਇਸ ਲਈ ਮੈਂ ਅੱਜ ਤੋਂ ਆਪ ਜੀ ਦਾ ਧਰਮ ਦਾ ਪੁੱਤਰ ਹਾਂ, ਤੁਸੀਂ ਮੇਰੀ ਧਰਮ ਦੀ ਮਾਤਾ ਜੀ ਹੋ। ਇਸ ਸੰਸਾਰ ਵਿੱਚ ਮੇਰੇ ਨਾਮ ਦੇ ਨਾਲ ਤੁਹਾਡਾ ਨਾਮ ਵੀ ਅਮਰ ਹੋ ਜਾਵੇਗਾ। ਇਹ ਸੁਣ ਕੇ ਰਾਣੀ ਬਹੁਤ ਪ੍ਰਸੰਨ ਹੋਈ। ਤਾਂ ਗੁਰੂ ਜੀ ਨੇ ਆਖੀ ਕਿ ਸਾਨੂੰ ਖਿੜਦਿਆਂ ਖਿੜਦਿਆਂ ਭੁੱਖ ਲੱਗੀ ਹੈ, ਕੁਛ ਖਾਓ। ਉਸ ਟਾਈਮ ਰਾਣੀ ਦੇ ਰਸੋਈਆਂ ਵਿੱਚ ਛੋਲਿਆਂ ਦੀਆਂ ਘੁਗਣੀਆਂ ਤੇ ਪੂੜੀਆਂ ਤਿਆਰ ਸਨ। ਛੋਲਿਆਂ ਦੀਆਂ ਘੁਗਣੀਆਂ ਤੇ ਪੂੜੀਆਂ ਲਾ ਕੇ ਆਪਣੀ ਗੋਦ ਵਿੱਚ ਬਿਠਾ ਕੇ ਆਪਣੇ ਹੱਥੀਂ ਨਾਲ ਛਕਾਈਆਂ, ਸਾਥੀ ਬੱਚਿਆਂ ਨੂੰ ਛਕਣ ਵਾਸਤੇ ਦਿੱਤੀਆਂ।
ਉਸ ਦਿਨ ਤੋਂ ਉਹ ਪਰੰਪਰਾ ਹੁਣ ਵੀ ਚੱਲ ਰਿਹਾ ਹੈ। ਰੋਜ਼ ਸਵੇਰੇ ਦੀ ਟਾਈਮ ਅਰਦਾਸ ਤੋਂ ਬਾਅਦ ਸਭ ਤੋਂ ਪਹਿਲਾਂ ਕੜਾਹ ਪ੍ਰਸਾਦ, ਘੁੰਗਣੀਆਂ ਦਾ ਪ੍ਰਸਾਦ, ਪੂੜੀਆਂ ਦਾ ਪ੍ਰਸਾਦ ਵਰਤਾਇਆ ਜਾਂਦਾ ਹੈ। ਉਹ ਪ੍ਰਸਾਦ ਸਾਰਾ ਦਿਨ ਸਾਰੀ ਸਾਧ ਸੰਗਤ ਤੋਂ ਹੀ ਵਰਤਾਇਆ ਜਾਂਦਾ ਹੈ। ਗੁਰੂ ਜੀ ਨੇ ਖੁਸ਼ੀਆਂ ਵਿੱਚ ਵਰਦੀ ਕਿ ਜਿਹੜੇ ਗੁਰਸਿੱਖ ਇੱਥੇ ਆ ਕਰਕੇ ਕੜਾਹ ਪ੍ਰਸਾਦ, ਘੁੰਗਣੀਆਂ ਦਾ ਪ੍ਰਸਾਦ, ਪੂੜੀਆਂ ਦਾ ਪ੍ਰਸਾਦ ਦਾ ਭੋਗ ਲਗਾਉਣਗੇ, ਉਹਨਾਂ ਦੇ ਆ ਮਨੋਕਾਮਨਾ ਪੂਰੇ ਹੋਣਗੇ। ਗੁਰਦੁਆਰੇ ਦੇ ਪਿਛਲੇ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕਰੌਂਦੇ ਦੀ ਦਾਤਨ ਕਰਕੇ ਜ਼ਮੀਨ ਵਿੱਚ ਗਲਤੇ ਸੀ ਅਤੇ ਬਚਨ ਕਰ ਗਏ ਸੀ ਕਿ ਜਦੋਂ ਤੱਕ ਦੁਨੀਆ ਰਹੇਗੀ ਹਰਾ ਭਰਾ ਰਹੇਗਾ। ਹੁਣ ਵੀ ਚਾਲ ਹਰਾ ਭਰਾ ਹੈ, ਦਰਸ਼ਨ ਕਰਨ ਵਾਸਤੇ ਉਧਰ ਦੀ ਰਾਸਤਾ ਬਣੀ ਹੋਈ ਹੈ। ਸਾਹਮਣੇ ਸ਼ੀਸ਼ੇ ਦੇ ਸ਼ੋਕੇਸ ਵੀ ਚਾਰ ਨਿਸ਼ਾਨੀਆਂ ਹਨ। ਉਸ ਟਾਈਮ ਦੀ ਗੁਰੂ ਜੀ ਦੀ ਸੱਤ ਸਾਲ ਦੀ ਫੋਟੋ, ਕਮਰ ਕੱਸੇ ਦੀ ਕਟਾਰ, ਚਰਨਾਂ ਦਾ ਜੋੜਾ, ਗੋਲੇਲੇ ਦਾ ਗੋਲੀਆਂ। ਸ਼ੀਸ਼ੇ ਵਾਲੇ ਕਮਰੇ ਦੇਖ ਰਹੇ, ਉਸੀ ਕਮਰੇ ਵਿੱਚ ਆ ਕੇ ਰਾਣੀ ਬਿਸ਼ੰਬਰਾ ਦੇਵੀ ਦੇ ਗੋਦ ਵਿੱਚ ਬੈਠ ਕੇ ਧਰਮ ਦੇ ਪੁੱਤਰ ਬਣੇ ਸਨ। ਇਹ ਉਹੀ ਕਮਰਾ ਹੈ, ਉਸ ਦੀ ਚੌਕਾਟ ਤੇ ਜਿਹੜੇ ਛੇ ਪਿੱਲਰ, ਇਹ ਦੋ ਚੀਜ਼ਾਂ ਰਾਜਾ ਰਾਣੀ ਦੀਆਂ ਮਹਲਾਂ ਦੀਆਂ ਨਿਸ਼ਾਨੀਆਂ ਰੱਖੀਆਂ ਗਈਆਂ ਹਨ। ਬਾਕੀ ਗੁਰਦੁਆਰਾ ਸਾਹਿਬ ਨਵਾਂ ਬਣ ਰਿਹਾ ਹੈ। ਇਸ ਗੁਰਦੁਆਰੇ ਸਾਹਿਬ ਦਾ ਪੂਰਾ ਪ੍ਰਬੰਧ ਲੰਗਰਾਂ ਦੇ, ਬਿਲਡਿੰਗਾਂ ਦੇ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ, ਸ਼੍ਰੀਮਾਨ ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਗੁਰਵਿੰਦਰ ਸਿੰਘ ਜੀ, ਹੋਰ ਸਾਰੇ ਸੰਤਾਂ ਮਹਾਂਪੁਰਖਾਂ ਦੇ ਸਹਿਯੋਗ ਨਾਲ ਸੰਗਤਾਂ ਦੇ ਸਹੂਲੀਅਤਾਂ ਵਾਸਤੇ ਚੌਵੀ ਘੰਟੇ ਲੰਗਰ ਤੇ ਏਸੀ ਸਰਾਂ ਦੀ ਸੇਵਾ ਕਰਵਾ ਰਹੇ ਨੇ। ਚੱਲ ਰਹੀ ਕਾਰ ਸੇਵਾ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਵਿਖੇ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੀਆਂ ਵੱਲੋਂ ਇਹ ਕਮਰੇ ਦੀ ਸੇਵਾ, ਬਾਥਰੂਮ ਏਅਰ ਕੰਡੀਸ਼ਨ ਅਟੈਚ ਦਸ ਲੱਖ ਰੁਪਇਆ ਰੱਖੀ ਗਈ ਹੈ। ਸੋ ਸੰਗਤਾਂ ਪਾਸੋਂ ਬੇਨਤੀ ਹੈ, ਲੰਗਰਾਂ ਵਾਸਤੇ, ਬਿਲਡਿੰਗਾਂ ਵਾਸਤੇ, ਇੱਟਾਂ ਵਾਸਤੇ, ਬਜਰੀ ਵਾਸਤੇ, ਸਰੀਆ ਵਾਸਤੇ, ਰੇਤਾ ਵਾਸਤੇ, ਸੀਮਿੰਟਾਂ ਵਾਸਤੇ ਮਾਇਆ ਦੇ ਕੇ ਖੁਸ਼ੀਆਂ ਪ੍ਰਾਪਤ ਕਰੋ ਅਤੇ ਆਪਣਾ ਯਾਤਰਾ ਸਫਲ ਕਰੋ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।